ਹੈਲੋ ਦੋਸਤੋ ਦੋਸਤੋ ਅੱਜ ਪਹੁੰਚ ਚੁੱਕੇ ਹਾਂ ਗੁਰਦੁਆਰਾ ਜਨਮ ਸਥਾਨ ਬੇਬੇ ਨਾਨਕੀ ਅਤੇ ਤੁਹਾਨੂੰ ਦਿਖਾਵਾਂਗੇ ਉਰੇ ਗੁਰਦੁਆਰਾ। ਇਹ ਮੈਨੂੰ ਵੀ ਜਦੋਂ ਮੈਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ ਸੀ ਗੁਰਦੁਆਰਾ ਸਾਹਿਬ ਜੀ ਦੇ, ਉੱਥੇ ਉਹਨਾਂ ਤੋਂ ਪਤਾ ਲੱਗਿਆ ਕਿ ਇੱਥੇ ਆਪਣੇ ਡੇਰਾ ਚਾਹਲ ਲਾਹੌਰ ਪਾਕਿਸਤਾਨ ਦੇ ਵਿੱਚ ਬੇਬੇ ਨਾਨਕੀ ਦਾ ਗੁਰਦੁਆਰਾ ਹੈ। ਲਓ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਦੇਖ ਸਕਦੇ ਹੋ ਤੁਸੀਂ ਦੋਸਤੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਉਹ ਸਥਾਨ ਆ ਜਿੱਥੇ ਬੇਬੇ ਨਾਨਕੀ ਦਾ ਜਨਮ ਸਥਾਨ ਆ। ਇਹ ਮਸਜਿਦ ਆ ਸਾਹਮਣੇ, ਇਹ ਵੀ ਬੇਬੇ ਨਾਨਕੀ ਦੇ ਹੀ ਉਹਦੇ ਵਿੱਚ ਹੈ, ਸਥਾਨ ਦੇ ਵਿੱਚ, ਜਗ੍ਹਾ 'ਚ। ਇਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਸਥਾਨ ਮਾਤਾ ਤ੍ਰਿਪਤਾ ਜੀ ਦਾ ਪੇਕਾ ਘਰ, ਮਾਤਾ ਤ੍ਰਿਪਤਾ ਜੀ ਦਾ ਆਨੰਦ ਕਾਰਜ ਸਥਾਨ, ਕਿਉਂਕਿ ਜ਼ਿਆਦਾਤਰ ਜਿਹੜਾ ਆਨੰਦ ਕਾਰਜ ਪੁਰਾਣੇ ਸਮਿਆਂ ਦੇ ਵਿੱਚ ਉਹ ਘਰਾਂ ਦੇ ਵਿੱਚ ਹੀ ਕੀਤੇ ਜਾਂਦੇ ਸੀ, ਇਸ ਕਰਕੇ ਮਾਤਾ ਤ੍ਰਿਪਤਾ ਜੀ ਦਾ ਆਪਣੇ ਘਰ ਹੀ ਆਨੰਦ ਕਾਰਜ ਹੋਇਆ ਸੀ।
ਹਾਂਜੀ। ਹਾਂਜੀ। ਠੀਕ ਹੈ।
ਤੇ ਬੇਬੇ ਨਾਨਕੀ ਜੀ ਦਾ ਪਾਵਨ ਪਵਿੱਤਰ ਜਨਮ ਸਥਾਨ ਜ਼ਿਆਦਾਤਰ ਪੁਰਾਣੇ ਸਮਿਆਂ 'ਚ ਹੁੰਦਾ ਸੀ, ਅੱਜ ਕੱਲ੍ਹ ਵੀ ਹੈ ਰੀਤ ਕਿ ਪਹਿਲਾ ਬੱਚਾ ਜਿਹੜਾ ਉਹ ਨਾਨਕੇ ਜਨਮ ਲੈਂਦਾ ਸੀ।
ਇੱਥੇ ਆ।
ਇਸ ਕਰਕੇ ਜਦੋਂ ਮਾਤਾ ਤ੍ਰਿਪਤਾ ਜੀ ਆਨੰਦ ਕਾਰਜ ਤੋਂ ਬਾਅਦ ਰਾਏ ਭੋਏ ਦੀ ਤਲਵੰਡੀ ਚਲੇ ਗਏ ਸਨ, ਉੱਥੇ ਰਹਿਣ ਬਸੇਰਾ ਕੀਤਾ ਸੀ, ਕਿਉਂਕਿ ਮਹਿਤਾ ਕਲਿਆਣ ਦਾਸ ਜੀ ਦੀ ਜਿਹੜੀ ਨੌਕਰੀ ਪਟਵਾਰੀ ਦੀ ਸੀ ਉਹ ਰਾਏ ਬੁਲਾਰ ਜੀ ਕੋਲ ਉੱਥੇ ਰਾਏ ਭੋਏ ਦੀ ਤਲਵੰਡੀ ਲੱਗੀ ਹੋਈ ਸੀ।
ਠੀਕ ਹੈ। ਹਾਂਜੀ। ਹਾਂਜੀ।
ਤੇ ਪਹਿਲੇ ਬੱਚੇ ਦਾ ਸਮਾਂ ਆਇਆ ਚੌਦਾਂ ਸੌ ਚੌਂਹਠ ਦੇ ਵਿੱਚ, ਤੇ ਮਾਤਾ ਤ੍ਰਿਪਤਾ ਜੀ ਆਪਣੇ ਪੇਕੇ ਘਰ ਇਸੇ ਸਥਾਨ ਤੇ ਡੇਰਾ ਚਾਹਲ, ਇਸ ਇਲਾਕੇ ਦਾ ਨਾਮ ਡੇਰਾ ਚਾਹਲ। ਤੇ ਮਾਤਾ ਤ੍ਰਿਪਤਾ ਜੀ ਜਿਹੜੇ ਪੇਕੇ ਸੀ ਉਹ ਵੀ ਚਾਹਲ ਕਾਸਟ ਦੇ ਸੀ, ਤੇ ਜਿਹੜੇ ਨੇੜੇ ਤੇੜੇ ਬੈਠੇ ਸਾਰੇ ਚਾਹਲ ਪਰਿਵਾਰ ਸੀ, ਇਸ ਕਰਕੇ ਇਹਨੂੰ ਚਾਹਲਾਂ ਦਾ ਡੇਰਾ, ਡੇਰਾ ਚਾਹਲ ਕਹਿੰਦੇ।
ਡੇਰ ਚਾਹਲ। ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇੱਥੇ ਚੌਦਾਂ ਸੌ ਚੌਂਹਠ ਦੇ ਵਿੱਚ ਬੇਬੇ ਨਾਨਕੀ ਜੀ ਦਾ ਜਨਮ ਹੋਇਆ ਤੇ ਨਾਨਕੇ ਘਰ ਜਨਮ ਲਿਆ, ਇਸ ਕਰਕੇ ਬੱਚੇ ਦਾ ਨਾਮ ਨਾਨਕੀ ਰੱਖ ਦਿੱਤਾ ਗਿਆ ਸੀਗਾ।
ਹਾਂਜੀ।
ਇਹ ਜਿਹੜੀ ਇਮਾਰਤ ਆ ਇਹ ਪਹਿਲੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਬਣੀ ਹੋਈ ਸੀ, ਲੇਕਿਨ ਬਾਅਦ ਵਿੱਚ ਫਿਰ ਉੱਨੀ ਸੌ ਤੇਤੀ ਤੋਂ ਚਾਲੀ ਦੇ ਦਰਮਿਆਨ 'ਚ ਇਹ ਦੁਬਾਰਾ ਜਿਹੜੀ ਆ ਉਹ ਬਣਾਈ ਗਈ ਸੀ, ਉਸੇ ਤਰੀਕੇ ਨਾਲ ਜਿੱਦਾਂ ਪਹਿਲੇ ਪੁਰਾਣੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਬਣੀ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਇਸ ਇਲਾਕੇ ਨੂੰ ਬੇਬੇ ਨਾਨਕੀ ਜੀ ਦਾ ਜਨਮ ਸਥਾਨ ਕਿਹਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਉੱਨੀ ਸੌ ਤੇਤੀ ਤੋਂ ਚਾਲੀ ਦੇ ਦਰਮਿਆਨ 'ਚ ਇਹ ਬਿਲਡਿੰਗ ਜਿਹੜੀ ਇੰਨੀ ਪੁਰਾਣੀ ਆ, ਇਸ ਤੋਂ ਪੁਰਾਣੀ ਪਹਿਲੇ ਬਿਲਡਿੰਗ ਹੈਗੀ ਸੀਗੀ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀ ਬਣਾਈ ਸੀ, ਲੇਕਿਨ ਉਹ ਫਿਰ ਥੋੜ੍ਹੀ ਖਸਤਾ ਹਾਲਤ ਸੀ, ਫਿਰ ਢਹਿ ਢੇਰੀ ਕਰਕੇ ਤੇ ਦੁਬਾਰਾ ਫਿਰ ਜਿਹੜੀ ਨਵੇਂ ਸਿਰੇ ਉਸਾਰੀ ਕੀਤੀ ਗਈ ਸੀ ਉਸੇ ਤਰੀਕੇ ਨਾਲ ਜਿੱਦਾਂ ਪੁਰਾਣੀ ਸੀਗੀ।
ਅੱਛਾ। ਅੱਛਾ ਜੀ। ਅੱਛਾ। ਕੰਸਟਰਕਸ਼ਨ ਕੀਤੀ ਗਈ। ਠੀਕ ਹੈ ਜੀ।
ਹਾਂਜੀ, ਬਾਕੀ ਤੇ ਉਦੋਂ ਦੀ ਨਿਸ਼ਾਨਦੇਹੀ ਤੇ ਉਦੋਂ ਦੀ ਉਦੋਂ ਦਾ ਘਰ ਹੀ ਆ ਮਾਤਾ ਤ੍ਰਿਪਤਾ ਜੀ ਵਾਲਾ, ਉਹਨਾਂ ਦੇ ਪੇਕਾ ਘਰ ਆ।
ਅੱਛਾ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਬੇਬੇ ਨਾਨਕੀ ਜੀ ਦਾ ਜਨਮ ਹੋਇਆ ਤੇ ਫਿਰ ਉਹਨਾਂ ਦਾ ਜਨਮ ਸਥਾਨ ਹੀ ਸ਼ੁਰੂ ਹੋ ਗਿਆ ਉੱਥੋਂ।
ਅੱਛਾ ਜੀ। ਠੀਕ ਹੈ। ਹਾਂਜੀ, ਮੈਂ ਬਾਹਰ ਪੜ੍ਹੇ ਕਿ ਗੁਰੂ ਨਾਨਕ ਦੇਵ ਜੀ ਬਹੁਤ ਵਾਰੀ ਫਿਰ ਉਰੇ ਆਏ ਆ ਜੀ।
ਹਾਂਜੀ, ਬਹੁਤ, ਕਿਉਂਕਿ ਨਾਨਕਾ ਘਰ ਸੀ ਨਾ, ਤੇ ਹੋ ਸਕਦਾ ਕਈ ਵਾਰੀ ਬਚਪਨ ਚ ਆਏ ਹੋਣ, ਲੇਕਿਨ ਇਹ ਕਿ ਇਤਿਹਾਸ ਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਉਂਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਸੀਗੇ ਜਦੋਂ ਉਹਨਾਂ ਨੇ ਉਦਾਸੀਆਂ ਦਾ ਸਫ਼ਰ ਸ਼ੁਰੂ ਕਰਨਾ, ਸੁਲਤਾਨਪੁਰ ਲੋਧੀ ਸੀ ਉਦੋਂ, ਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਅਸੀਂ ਪਹਿਲੇ ਮਾਤਾ ਪਿਤਾ ਕੋਲ ਆਗਿਆ ਲਵਾਂਗੇ ਤੇ ਫਿਰ ਜਿਹੜਾ ਵਾ ਉਹ ਅਸੀਂ ਉਦਾਸੀਆਂ ਦਾ ਸਫ਼ਰ ਸ਼ੁਰੂ ਕਰਾਂਗੇ, ਪੂਰੀ ਦੁਨੀਆ ਦਾ ਸਫ਼ਰ ਜਿਹੜਾ ਉਹਨਾਂ ਨੇ ਪੈਦਲ ਕਰਨਾ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਫਿਰ ਉਹ ਸੁਲਤਾਨਪੁਰ ਲੋਧੀ ਤੋਂ ਪਹਿਲੇ ਜਿਹੜਾ ਉਹ ਬਾਰਡਰ ਜਿੱਦਾਂ ਹੀ ਕ੍ਰਾਸ ਕਰਦੇ ਨੇ, ਕਿਉਂਕਿ ਉਦੋਂ ਤਾਂ ਬਾਰਡਰ ਨਹੀਂ ਸੀ, ਉੱਦਾਂ ਰਸਤਾ ਹੁਣ ਜਿੱਦਾਂ ਤੁਹਾਨੂੰ ਸਮਝਾਉਣਾ ਨਾਲ ਹੀ ਇੱਕ ਪਿੰਡ ਹੈਗਾ ਬਢਾਣਾ, ਉੱਥੇ ਆ ਕੇ ਰੁਕਦੇ ਨੇ, ਉੱਥੇ ਕੀਰਤਨ ਵਿਚਾਰ ਕਰਦੇ।
ਹਾਂਜੀ, ਹਾਂਜੀ ਹਾਂਜੀ।
ਫਿਰ ਪਿੰਡ ਹੈਗਾ ਜਾਮਣ, ਉੱਥੇ ਆ ਕੇ ਰੁਕਦੇ ਨੇ, ਕਿਉਂਕਿ ਉਦੋਂ ਪੈਦਲ ਜ਼ਿਆਦਾਤਰ ਚੱਲਦੇ ਸੀ ਜਾਂ ਗੱਡੀਆਂ ਗੁੱਡੀਆਂ ਤੇ ਆਉਂਦੇ ਸੀ।
ਅੱਛਾ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਨਾਨਕਾ ਘਰ ਰਾਹ 'ਚ ਪੈਂਦਾ ਸੀ, ਫਿਰ ਨਾਨਕੇ ਘਰ ਆਏ, ਨਾਨਕੇ ਪਰਿਵਾਰ ਨੂੰ ਮਿਲਿਆ, ਕੀਰਤਨ ਵਿਚਾਰ ਕੀਤੀ। ਫਿਰ ਇਸ ਤੋਂ ਬਾਅਦ ਸੇਠ ਦੁਨੀ ਚੰਦ ਦੀ ਹਵੇਲੀ ਰਾਹ ਦੇ ਵਿੱਚ ਆਉਂਦੀ ਸੀਗੀ।
ਅੱਛਾ ਜੀ।
ਤੁਸੀਂ ਸੁਣੀ ਹੋਣੀ ਉਦਾਹਰਣ, ਇੱਕ ਸੂਈ ਦੀ ਉਦਾਹਰਣ ਦਿੱਤੀ ਸੀ ਕਿ ਦਰਗਾਹ ਦੇ ਵਿੱਚ ਸੂਈ ਲਵਾਂਗੇ।
ਹਾਂਜੀ। ਹਾਂਜੀ।
ਉਹ ਕੌਤਕ ਉੱਥੇ ਰਚਾ ਕੇ ਫਿਰ ਨਨਕਾਣਾ ਸਾਹਿਬ ਗਿਆ ਸੀ, ਮਾਤਾ ਪਿਤਾ ਨੂੰ ਮਿਲੇ, ਉੱਥੋਂ ਆਗਿਆ ਲਈ ਕਿ ਹੁਣ ਅਸੀਂ ਜਿਹੜਾ ਉਦਾਸੀਆਂ ਦਾ ਸਫ਼ਰ ਸ਼ੁਰੂ ਕਰਨਾ ਵਾ।
ਹਾਂਜੀ।
ਤੇ ਫਿਰ ਉੱਥੋਂ ਜਿਹੜਾ ਉਹਨਾਂ ਨੇ ਫਿਰ ਉਦਾਸੀਆਂ ਦਾ ਸਫ਼ਰ ਸ਼ੁਰੂ ਕੀਤਾ ਸੀ। ਇਸ ਤਰ੍ਹਾਂ ਇਤਿਹਾਸ ਦੇ ਵਿੱਚ ਇੱਕ ਵਾਰੀ ਜ਼ਿਕਰ ਆਉਂਦਾ ਕਿ ਆਏ ਸੀ, ਲੇਕਿਨ ਨਾਨਕਾ ਘਰ ਆ, ਨਾਨਕਾ ਪਰਿਵਾਰ ਆ, ਹੋ ਸਕਦਾ ਕਈ ਵਾਰੀ ਆਏ ਹੋਣ, ਜਿੱਦਾਂ ਸਾਨੂੰ ਚਾਅ ਹੁੰਦਾ ਨਾਨਕੇ ਘਰ ਜਾਣ ਦਾ, ਤੇ ਇਸ ਤਰ੍ਹਾਂ ਹੋ ਸਕਦਾ ਕਈ ਵਾਰੀ।
ਹਾਂਜੀ। ਹਾਂਜੀ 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 ਹਾਂਜੀ। ਜਿਹੜਾ ਰਿਕਾਰਡ 'ਚ ਨਹੀਂ ਹੈਗਾ ਜੀ।
ਹਾਂਜੀ, ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਸਥਾਨ ਵੀ ਕਹਿੰਦੇ।
ਹਾਂਜੀ। ਠੀਕ ਹੈ ਜੀ, ਕਿਉਂਕਿ ਮੈਂ ਜਦੋਂ ਉੱਧਰ ਆਪਣੇ ਗੁਰੂ ਅਰਜਨ ਦੇਵ ਜੀ ਸਥਾਨ 'ਤੇ ਗਿਆ ਸੀ ਜੀ, ਅ, ਗੁਰੂ ਰਾਮਦਾਸ ਦੇ ਜੀ, ਉਹਨਾਂ ਨੇ ਜੀ ਦੱਸਿਆ ਮੈਨੂੰ ਕਿ ਇਹ ਸਾਰੇ ਗੁਰਦੁਆਰੇ ਲਗਭਗ ਮਹਾਰਾਜਾ ਰਣਜੀਤ ਸਿੰਘ ਦੇ।
ਹਾਂਜੀ, ਗੁਰੂ ਰਾਮਦਾਸ ਜੀ ਮਹਾਰਾਜ, ਮਹਾਰਾਜਾ ਰਣਜੀਤ ਸਿੰਘ ਦੇ, ਬਿਲਕੁਲ ਬਿਲਕੁਲ।
ਹਾਂ
ਤਕਰੀਬਨ ਇੱਥੇ ਜਿੰਨੇ ਵੀ ਤੁਸੀਂ ਪੁਰਾਣੇ ਪੁਰਾਤਨ ਗੁਰਦੁਆਰੇ ਦੇਖੋਗੇ, ਜਿੱਥੇ ਵੀ ਹੋਣਗੇ ਨਾ, ਕੋਈ ਆ ਜਿਹੜੇ ਅੱਜ ਕੱਲ੍ਹ ਦੁਬਾਰਾ ਨਵੇਂ, ਜਿਹਨਾਂ ਦੀ ਬਿਲਡਿੰਗ ਥੋੜ੍ਹੀ ਖਸਤਾ ਹਾਲਤ ਹੋ ਚੁੱਕੀ ਸੀ, ਤੇ ਉਹ ਕਾਰ ਸੇਵਾ ਜਿਹੜੇ ਹੈਗੇ ਆ, ਕਾਰ ਸੇਵਾ ਵਾਲੇ, ਉਹ ਨਵੀਂ ਬਿਲਡਿੰਗ ਉਸਾਰੀ ਕਰ ਰਹੇ ਨੇ, ਲੇਕਿਨ ਜ਼ਿਆਦਾਤਰ ਪੁਰਾਣੀਆਂ ਹੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਦੋ ਚਾਰ ਗੁਰੂ ਘਰ ਹੀ ਹੋਣਗੇ, ਨਹੀਂ ਤਾਂ ਜ਼ਿਆਦੀਆਂ ਤੁਹਾਨੂੰ ਪੁਰਾਣੀਆਂ ਮਿਲਣਗੀਆਂ ਮਹਾਰਾਜਾ ਰਣਜੀਤ।
ਠੀਕ ਹੈ। ਹਾਂਜੀ। ਉਰੇ 'ਤੇ ਜੀ ਜਿਹੜੇ ਆਪਣੇ ਮੈਂ ਵੀਡੀਓ 'ਚ ਦੇਖੇ ਸੀਗੀ ਗੁਰੂ ਨਾਨਕ ਦੇਵ ਜੀ ਨਾਲ ਜਿਹੜੇ ਬਾਬਾ ਮਰਦਾਨਾ ਹੁੰਦੇ ਸੀ ਜੀ, ਉਹ ਕਿਹੜੇ ਸਿਟੀ ਦੇ ਵਿੱਚ ਹੈ ਜੀ, ਤੁਹਾਨੂੰ ਪਤਾ ਜੀ?
ਹਾਂਜੀ, ਉਹ ਭਾਈ ਮਰਦਾਨਾ ਜੀ ਦਾ ਨਹੀਂ, ਉਹਨਾਂ ਦਾ ਨਹੀਂ ਪਤਾ।
ਹਾਂਜੀ। ਅੱਛਾ ਜੀ, ਠੀਕ ਹੈ।
ਹਾਂਜੀ, ਉਹਨਾਂ ਦਾ ਵੀ ਇੱਥੇ ਪਾਕਿਸਤਾਨ ਦੇ ਵਿੱਚ ਹੀ ਹੈਗਾ ਵਾ, ਲੇਕਿਨ ਉਹ ਕਿੱਥੇ ਇਹ ਨਹੀਂ ਪਤਾ।
ਪਾਕਿਸਤਾਨ 'ਚ।
ਹਾਂਜੀ,
ਠੀਕ ਹੈ ਜੀ, ਸਹੀ ਹੈ ਜੀ, ਠੀਕ ਹੈ ਜੀ, ਸ਼ੁਕਰੀਆ ਜੀ।
ਕਿਉਂਕਿ ਕਈ ਥਾਵਾਂ ਅਲੋਪ ਹੋ ਚੁੱਕੀਆਂ ਵਾ।
ਹਾਂਜੀ।
ਇੱਥੇ ਨੇੜੇ ਤੇੜੇ ਬੜੇ ਗੁਰੂ ਘਰ ਸੀ ਜਿਹੜੇ ਅਲੋਪ ਹੋ ਚੁੱਕੇ ਆ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਜਿਹੜੇ ਅਲੋਪ ਹੋ ਚੁੱਕੇ, ਕਈ ਹਜੇ ਹੈਗੇ ਜਿਹੜੇ ਖੋਲ੍ਹਣ ਵਾਲੇ ਗੁਰੂ ਘਰ ਹੈਗੇ ਆ, ਕਈਆਂ ਦਾ ਹਾਲੇ ਨਹੀਂ ਪਤਾ ਹੈਗਾ।
ਗੁਰੂ, ਹਾਂਜੀ। ਹਾਂਜੀ, ਰੱਬ ਸੁੱਖ ਰੱਖੇ, ਜ਼ਰੂਰ ਖੁੱਲ੍ਹੂਗੇ ਜੀ।
ਬਸ ਦੇਖੋ ਜੀ, ਗੁਰੂ ਮਹਾਰਾਜ ਮਿਹਰ ਕਰਨ ਜੀ।
ਹੁਣ ਉਹੀ ਖੋਲ੍ਹ ਰਹੇ ਆ ਜੀ।
ਵੈਸੇ ਵੀ ਗੁਰੂ ਘਰ ਦਾ ਵੀ ਬਹੁਤ ਘੱਟ ਸੰਗਤ ਨੂੰ ਪਤਾ, ਲੇਕਿਨ ਜਿਹਨੂੰ ਫਿਰ ਪਤਾ ਲੱਗਦਾ ਉਹ ਫਿਰ ਅੱਗੇ ਜਾ ਕੇ ਦੱਸਦਾ, ਤੇ ਉਹਨਾਂ ਨੂੰ ਅਸੀਂ ਵੀ ਕਹਿੰਦੇ ਹਾਂ ਕਿ ਅੱਗੇ ਜਾ ਕੇ ਜ਼ਰੂਰ ਸੰਗਤਾਂ ਨੂੰ ਦੱਸੋ, ਕਿਉਂਕਿ ਇਹ ਮੇਨ ਇਤਿਹਾਸਕ ਜਗ੍ਹਾ ਹੈਗੀ ਆ, ਇੱਥੇ ਵੀ ਸਾਨੂੰ ਆਉਣਾ ਚਾਹੀਦਾ ਕਿਉਂਕਿ ਸਾਡਾ ਨਾਨਕਾ ਵਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਜ਼ਰੂਰ ਜੀ, ਜ਼ਰੂਰ ਜੀ। ਹਾਂਜੀ, ਹੁਣ ਮੈਂ ਜਿਵੇਂ ਵੀਡੀਓ ਬਣਾ ਰਿਹਾ, ਮੈਂ ਇਹਨੂੰ ਸ਼ੇਅਰ ਕਰੂੰਗਾ ਜੀ ਅਤੇ ਆਪਣੀ ਸਿੱਖ ਸੰਗਤ ਨੂੰ ਪਤਾ ਚੱਲੂਗਾ ਜੀ ਬਾਹਰਲੀ ਕੰਟਰੀਆਂ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਇੱਥੇ ਸਿਰਫ ਆ ਯਾਤਰੀ ਹੀ ਆਉਂਦੇ ਆ, ਲੋਕਲ ਸੰਗਤ, ਕਈ ਲੋਕਲ ਸੰਗਤਾਂ ਨੂੰ ਨਹੀਂ ਪਤਾ, ਜਿਹੜੇ ਪਾਕਿਸਤਾਨ ਦੀ ਸੰਗਤ ਆ ਕਈਆਂ ਨੂੰ ਨਹੀਂ ਪਤਾ।
ਅੱਛਾ ਜੀ।
ਲੇਕਿਨ ਅਸੀਂ ਇੱਥੇ ਗੁਰਪੁਰਬ ਮਨਾਉਂਦੇ, ਬੇਬੇ ਨਾਨਕੀ ਜੀ ਦਾ ਜਨਮ ਦਿਨ ਜਿਹੜਾ ਨਾ, ਜਨਮ ਦਿਹਾੜਾ ਮਨਾਇਆ ਜਾਂਦਾ, ਉਹ ਅਸੀਂ ਮਨਾਉਂਦੇ ਤਿੰਨ ਚਾਰ ਪੰਜ ਅਪ੍ਰੈਲ ਨੂੰ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਤਿੰਨ ਚਾਰ ਪੰਜ ਅਪ੍ਰੈਲ।
ਹਾਂਜੀ, ਤੇ ਫਿਰ ਜਿਹੜਾ ਸਮਾਗਮ ਰੱਖੀਦਾ, ਦੋ ਤਿੰਨ ਸਾਲ ਤੋਂ ਮਨਾ ਰਹੇ ਹਾਂ, ਇਸ ਸਾਲ ਫਿਰ ਜਿਹੜਾ ਅਸੀਂ ਉਹ ਗੁਰੂ ਮਹਾਰਾਜ ਕਿਰਪਾ ਕਰਨ ਸਮਾਗਮ ਰੱਖਾਂਗੇ, ਅਖੰਡ ਪਾਠ ਸਾਹਿਬ ਆਰੰਭ ਕੀਤਾ ਜਾਏਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਸੰਗਤ ਜਿਹੜੀ ਉਦੋਂ ਲੋਕਲ ਆਉਂਦੀ ਆ ਜਾਂ ਕੋਈ ਹੁੰਦੇ ਜਿਹੜੇ ਵਿਸਾਖੀ ਵਾਸਤੇ ਬਾਹਰੋਂ ਜਥੇ ਆਏ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦਾ, ਫਿਰ ਉਹ ਜ਼ਰੂਰ ਵਿੱਚ ਜਿਹੜੇ ਆ ਉਹ ਹਾਜ਼ਰੀ ਭਰਦੇ ਆ।
ਹਾਂਜੀ। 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 ਹਾਂਜੀ, ਮੈਂ ਸੋਚ ਰਿਹਾ ਕਿ ਹੁਣ ਜਿਵੇਂ ਕਿ ਆਪਣੇ ਸ- ਸਿੱਖ ਲੋਕ ਜਿਹੜੇ ਬਹੁਤ ਜ਼ਿਆਦਾ ਬਾਹਰਲੀ ਕੰਟਰੀ, ਬਾਹਰਲੀ ਸਿਟੀਜ਼ਨ, ਕਿਉਂਕਿ ਉਰੇ ਵੀਜ਼ੇ ਦੀ ਪ੍ਰੋਬਲਮ ਪੈਂਦੀ ਸੀ ਆਉਣ ਦੀ, ਮੈਂ ਦੇਖ ਰਿਹਾ ਕਿ ਅੱਗੇ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਆਇਆ ਕਰੂਗੀ ਜੀ, ਬਹੁਤ ਜ਼ਿਆਦਾ।
ਬਿਲਕੁਲ, ਹਾਂਜੀ ਹਾਂਜੀ। ਹੋ ਗਈ ਵੀਜ਼ਾ।
ਹਾਂਜੀ, ਉਹ ਵੀ ਜਿਹੜੇ ਸਿੱਖ ਪਾਕਿਸਤਾਨ ਗੌਰਮੈਂਟ ਵੱਲੋਂ ਜਿਹੜੇ ਸਿੱਖ ਰਿਲੀਜਨ ਦੇ ਆ, ਉਹਨਾਂ ਨੂੰ ਬਹੁਤ ਜਲਦੀ ਹੁਣ ਵੀਜ਼ਾ ਦਿੱਤਾ ਜਾਂਦਾ।
ਬਿਲਕੁਲ।
ਹਾਂਜੀ, ਇਹ ਬਸ ਸੌਖਾ ਹੀ ਹੋ ਜਾਣਾ ਕਿ ਜਿਵੇਂ ਆਪਾਂ ਇੱਕ ਦੂਜੀ ਸਿਟੀ 'ਚ ਜਾਂਦੇ ਹਾਂ, ਹਾਂਜੀ, ਕੁਛ ਟਾਈਮ ਤੱਕ ਜੀ। ਉਹਨਾਂ ਨੇ ਕਿਰਪਾ ਕੀਤੀ ਹੈ ਜੀ, ਕਿਉਂਕਿ ਉਹ ਦੇਖਦੇ ਆ ਕਿ ਹਾਂ ਕੀ ਆਪਣੇ ਲੋਕਾਂ ਦੇ ਵਿੱਚ ਕੀ ਇੱਕ ਚਾਹਨਾ ਹੈ ਉੱਥੇ ਜਾਣ ਦੀ। ਬਸ ਜੀ ਉੱਥੇ ਦੂਰ ਤੇ ਦੇਖੀ ਜਾਂਦੇ ਸੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹੁਣ ਤੁਸੀਂ ਦੇਖ ਲਓ ਜੀ, ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਅੰਮ੍ਰਿਤਸਰ ਆ ਨਹੀਂ, ਉਹਨਾਂ ਵਾਸਤੇ ਉਹ ਮੇਨ ਆ, ਕਿੰਨੀ ਸੰਗਤ ਜਾਂਦੀ ਹੈ ਜੀ ਲੱਖਾਂ ਦੇ ਹਿਸਾਬ ਨਾਲ ਰੋਜ਼ ਜੀ।
ਇਦਾਂ ਹੀ ਹਾਂਜੀ, ਬਸ ਗੁਰੂ ਮਹਾਰਾਜ ਮਿਹਰ ਕਰੇਗਾ। ਜਦੋਂ ਹੁਣ ਕਰਤਾਰਪੁਰ ਸਾਹਿਬ ਵੀ ਸ਼ੁਰੂ ਹੋਇਆ, ਰੋਜ਼ ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਜਿਹੜੀ ਆ ਉਹ ਸੰਗਤ ਜ਼ਰੂਰ ਉਧਰੋਂ ਇੰਡੀਆ ਦੇ ਤਰਫੋਂ ਜਿਹੜੀ ਆ ਉਹ ਆ ਜਾਂਦੀ ਆ ਮੱਥਾ ਟੇਕਣ ਵਾਸਤੇ।
ਹਾਂਜੀ,
ਤੇ ਇਦਾਂ ਹੀ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਹੈ, ਮੇਲ ਜੋਲ ਦੁਬਾਰਾ ਹੋਰ ਬਹੁਤ।
ਹਾਂਜੀ ਹਾਂਜੀ, ਹੁਣ ਮੈਂ ਜੀ ਪਿਛਲੇ ਸਾਲ ਹੋ ਕੇ ਆਇਆ ਸੀ ਜੀ ਕਰਤਾਰਪੁਰ ਸਾਹਿਬ ਜੀ।
ਠੀਕ ਠੀਕ ਠੀਕ।
ਹਾਂਜੀ, ਇਹ ਜਿਵੇਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਉਰੇ ਦੀ ਗੌਰਮੈਂਟ ਨੇ ਜਿਹੜੇ।
ਸਹੀ। ਬਹੁਤ ਵਧੀਆ।
ਹਾਂਜੀ ਹਾਂਜੀ,
ਮੈਂ ਵੀ ਉੱਥੇ ਮੈਨੂੰ ਵੀ ਮੌਕਾ ਮਿਲਿਆ ਸੀ ਸੇਵਾ ਕਰਨ ਦਾ, ਕੋਈ ਸਾਲ ਡੇਢ ਸਾਲ ਜਿਹੜੀ।
ਅੱਛਾ ਜੀ, ਠੀਕ ਹੈ ਜੀ।
ਡਿਊਟੀ ਗ੍ਰੰਥੀ ਸਿੰਘ ਦੀ ਮੈਂ ਕਰਕੇ ਆਇਆ। ਹਾਂਜੀ,
ਇਹ ਵੀ ਬਾਬਿਆਂ ਦੀ ਕਿਰਪਾ ਹੈ ਜੀ, ਜਿਵੇਂ ਤੁਹਾਨੂੰ ਸੇਵਾ ਬਖਸ਼ੀ ਹੈ ਜੀ ਉਹਨਾਂ ਨੇ ਜੀ। ਹਾਂਜੀ, ਹੁਣ ਇੱਥੇ ਵੀ ਮੈਂ ਪਹੁੰਚਿਆ ਅੱਜ ਉਹਨਾਂ ਦੀ ਹੀ ਕਿਰਪਾ ਨਾਲ ਪਹੁੰਚਿਆ, ਦਿਲ ਦੇ ਵਿੱਚ ਚਾਹਨਾ ਸੀ ਅਤੇ
ਜਦੋਂ ਸੁਣਨੀ ਹੁੰਦੀ ਫਿਰ ਇਦਾਂ ਹੀ ਹੁੰਦਾ, ਕਈ ਵਾਰੀ ਤੋਂ ਅਸੀਂ ਅਰਦਾਸਾਂ ਲਾਉਂਦੇ, ਸਾਡੀ ਅਰਦਾਸ ਵਿਅਰਥ ਨਹੀਂ ਜਾਂਦੀ।
ਹਾਂਜੀ,
ਕਿਸੇ ਨਾ ਕਿਸੇ ਦਿਨ ਜਿਹੜੀ ਆ ਉਹ ਅਰਦਾਸ ਸਾਡੀ ਰੰਗ ਲੈ ਕੇ ਆਉਂਦੀ ਆ। ਤੇ ਸੋ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ ਕਿ ਸਾਨੂੰ ਜਿਹੜੀ ਸਾਡੀ ਅਰਦਾਸ ਪ੍ਰਵਾਨ ਕਰਕੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਵਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ ਸ਼ੁਕਰੀਆ ਜੀ ਤੁਸੀਂ ਅਰਦਾਸਾਂ ਕਰਦੇ ਜੀ ਸਿੱਖ ਸੰਗਤਾਂ ਵਾਸਤੇ ਜੀ।
ਬਿਲਕੁਲ ਜੀ, ਸਰਬੱਤ ਦੇ ਭਲੇ ਲਈ ਹਰ ਗੁਰਸਿੱਖ ਕਰਦਾ ਜੀ।
ਹਾਂਜੀ,
ਇਹ ਤਾਂ ਸਾਡੇ ਤੇ ਫਰਜ਼ ਹੈਗਾ ਕਿ ਚੜ੍ਹਦੀ ਕਲਾ ਜਿਹੜੀ ਹਰ ਸਰਬੱਤ ਦੇ ਭਲੇ ਵਾਸਤੇ ਮੰਗਣੀ ਅਸੀਂ, ਹਰ ਇੱਕ ਵਾਸਤੇ ਮੰਗਣੀ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।